ਬਈ ਨਾ ਜਿੰਨੇ ਇਹ ਇੱਥੇ ਰੈਜ਼ੀਡੈਂਟ ਬੈਠੇ ਬੈਠੇ ਨੇ ਨਾ, ਇਹ ਕਿਸੇ ਹੱਦ ਤੱਕ ਇਹਨਾਂ ਦੀ ਜਿਹੜੀ ਮੰਗ ਹੈ ਇਹ ਜਾਇਜ਼ ਹੈ। ਕਿਸੇ ਹੱਦ ਤੱਕ ਨਹੀਂ, ਪੂਰੀ ਉਹ ਜਾਇਜ਼ ਹੈ। ਜੇ ਇੱਥੇ ਮੈਂ ਵੀ ਰਹਿੰਦਾ ਹੁੰਦਾ ਨਾ, ਸ਼ਾਇਦ ਮੈਂ ਵੀ ਇਹਨਾਂ ਦੇ ਵਿੱਚ ਬੈਠਦਾ। ਮੈਨੂੰ ਇੰਨਾ ਬੁਰਾ ਹਾਲ ਆ, ਮੈਨੂੰ ਇਹ ਨਹੀਂ ਸੀ ਪਤਾ ਇਸ ਗੱਲ ਦਾ। ਪਰ ਵਾਕਈ ਮੈਂ ਇਹ ਆਪਣੇ ਜਿਹੜੇ ਜਿੰਨੇ ਵੀ ਇੱਥੇ ਦੇ ਵਸਿੰਦੇ ਨੇ, ਮੈਂ ਉਹਨਾਂ ਨੂੰ ਦਾਤ ਵੀ ਦਿੰਦਾ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵੀ ਉਹ ਫੇਰ ਵੀ ਇੱਥੇ ਰਹਿ ਰਹੇ ਨੇ ਤੇ ਸਹਿਯੋਗ ਵੀ ਅੱਜ ਸਾਨੂੰ ਦੇ ਰਹੇ ਨੇ। ਤੇ ਮੈਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਮੈਂ ਵੀ ਜ਼ਿੰਮੇਵਾਰੀ ਲੈਂਦਾ ਇਸ ਗੱਲ ਦੀ, ਕਿਉਂਕਿ ਮੈਂ ਹਲਕੇ ਦਾ ਵਿਧਾਇਕ ਹਾਂ। ਹਾਲਾਂਕਿ ਮੇਰਾ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਕੋਈ ਸਿੱਧਾ ਸੰਬੰਧ ਨਹੀਂ ਹੈਗਾ, ਜੇ ਮੈਂ ਕਰਦਾ ਤਾਂ ਅਗਲਾ ਦਖਲਅੰਦਾਜ਼ੀ ਕਰਨ ਦੀ ਸੋਚਦੇ ਨੇ, ਪਰ ਫੇਰ ਵੀ ਕਿਉਂਕਿ ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ, ਮੈਂ ਇੱਥੋਂ ਦਾ ਵਿਧਾਇਕ ਹਾਂ, ਮੇਰਾ ਵੀ ਮਤਲਬ ਫਰਜ਼ ਹੈ ਤੇ ਮੇਰੀ ਮੈਂ ਆਪਣੀ ਜ਼ਿੰਮੇਵਾਰੀ ਵੀ ਇਸ ਗੱਲੋਂ ਲੈਂਦਾ, ਮੈਂ ਬਚ ਨਹੀਂ ਸਕਦਾ ਜ਼ਿੰਮੇਵਾਰੀ ਲੈਣ ਤੋਂ। ਤੇ ਅੱਜ ਮੈਂ ਇੱਥੇ ਆਇਆ, ਮੈਨੂੰ ਮੈਂ ਸਾਰਾ ਕੁਝ ਦੇਖਿਆ ਤੇ ਅਸੀਂ ਕੱਲ੍ਹ ਮੀਟਿੰਗ ਕੀਤੀ ਆ ਆਫੀਸਰਸ ਦੇ ਨਾਲ ਤੇ ਬਕਾਇਦਾ ਤੌਰ ਤੇ ਜਗ੍ਹਾ ਜਿਹੜੀ ਉਹ ਦਿੱਤੀ ਜਾ ਰਹੀ ਹੈ ਸਾਨੂੰ ਗਮਾਡਾ ਵੱਲੋਂ ਤੇ ਬਹੁਤ ਜਲਦੀ ਹੈ ਜਿਹੜਾ ਕੰਮ ਆ ਉਹ ਸ਼ੁਰੂ ਕਰ ਦਿੱਤਾ ਜਾਊਗਾ।
ਸਰ, ਇਹ ਤਾਂ ਅੱਜ ਸਫਾਈ ਹੋਈ।
ਤੇ ਸਾਡਾ ਟੀਚਾ ਹੈ ਵੀ ਅਸੀਂ ਤਿੰਨ ਚਾਰ ਮਹੀਨੇ ਵਿੱਚ ਚਾਰ ਵਾਰੀ ਚਾਰ ਦੀਵਾਰੀ ਉੱਚੀ ਕਰਕੇ, ਕਿਉਂਕਿ ਅੱਠ ਫੁੱਟ ਉੱਚੀ ਹੈ ਜਿਹੜੀ ਉਹ ਚਾਰ ਦੀਵਾਰੀ ਹੋਣੀ ਆ ਤੇ ਵਿੱਚ ਹੀ ਪੈਰਲਲ ਚਲੋ ਪਲਾਂਟ ਵੀ ਲੱਗਣਾ ਸ਼ੁਰੂ ਹੋ ਜਾਊਗਾ। ਤੇ ਉਹ ਜਿਹੜੀ ਆ ਸਾਡੀ ਕੋਸ਼ਿਸ਼ ਆ ਵੀ ਅਸੀਂ ਚਾਰ ਮਹੀਨੇ ਦੇ ਵਿੱਚ ਵਿੱਚ, ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਘੱਟੋ ਘੱਟ ਟਾਈਮ ਲਾ ਕੇ, ਜਿੰਨਾ ਵੀ ਘੱਟੋ ਘੱਟ ਟਾਈਮ ਹੋਇਆ ਜੰਗੀ ਪੱਧਰ ਤੇ ਕੰਮ ਚਲਾਵਾਂਗੇ, ਜਿੰਨਾ ਵੀ ਘੱਟੋ ਘੱਟ ਟਾਈਮ ਹੋਇਆ ਲਾ ਕੇ ਅਸੀਂ ਉਹ ਜਿਹੜਾ ਉੱਥੇ ਇੱਕ ਬਣਾ ਕੇ ਕਿਆ ਕਹਿੰਦੇ ਆ ਪ੍ਰੋਸੈਸਿੰਗ ਪਲਾਂਟ, ਇੱਥੇ ਲੋਕਾਂ ਨੂੰ ਰਾਹਤ ਆ ਜਿਹੜੀ ਉਹ ਦੇਵਾਂਗੇ ਪੱਕਾ। ਦੇਖੋ, ਇੱਕ ਗੱਲ ਤਾਂ ਪੱਕੀ ਆ ਵੀ ਸਾਡੇ ਸ਼ਹਿਰ ਦਾ ਹੀ ਕੂੜਾ ਹੈ, ਸਾਡਾ ਹੀ ਕੂੜਾ ਹੈ। ਕਿਤੇ ਨਾ ਕਿਤੇ ਤਾਂ ਆਪਾਂ ਨੇ ਇਹਨੂੰ ਪਹਿਲਾਂ ਇਕੱਠਾ ਵੀ ਕਰਨਾ, ਫਿਰ ਪ੍ਰੋਸੈਸਿੰਗ ਲਈ ਭੇਜਣਾ। ਇਹ ਹਰ ਮਤਲਬ ਇੱਕ ਇੱਥੇ ਇਕੱਲੇ ਪੰਜ ਫੇਜ਼ 'ਚ ਨਹੀਂ ਹੈਗਾ, ਗਿਆਰਾਂ ਫੇਜ਼ 'ਚ ਵੀ ਹੈਗਾ। ਮੇਰੇ ਘਰ ਦੇ ਨਾਲ ਦਸ ਸੌ ਸੰਤਾਲੀ ਆ, ਇਕਹੱਤਰ ਸੈਕਟਰ ਤੁਸੀਂ ਉੱਥੇ ਦੇਖ ਸਕਦੇ ਹੋ, ਮਟੌਰ ਪਿੰਡ 'ਚ ਵੀ ਹੈਗਾ। ਮਤਲਬ ਕਿਤੇ ਨਾ ਕਿਤੇ ਇਹ ਪ੍ਰੋਬਲਮ ਹੈ ਸਾਡੀ ਹੈ। ਔਰ ਉਹ ਤੋਂ ਬਾਅਦ ਅਸੀਂ ਇੱਕ ਟੈਂਡਰ ਵੀ ਕੀਤਾ ਬਕਾਇਦਾ ਤੌਰ ਤੇ। ਜੇ ਅਸੀਂ ਉਹ ਟੈਂਡਰ ਕਰਕੇ ਕਾਮਯਾਬ ਹੋ ਗਏ ਤੇ ਲੋਕਾਂ ਨੇ ਸਾਨੂੰ ਸਹਿਯੋਗ ਦਿੱਤਾ, ਗਿੱਲਾ ਤੇ ਸੁੱਕਾ ਕੂੜਾ ਜਿਹੜਾ ਉਹ ਅਲੱਗ-ਅਲੱਗ ਕਰਨਾ ਸ਼ੁਰੂ ਕਰਤਾ, ਤੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਵੀ ਇਹ ਪਰਮਾਨੈਂਟ ਹੱਲ ਆ ਜਿਹੜਾ ਇਹਦਾ ਹੋਊਗਾ। ਤੇ ਨਾਲ ਇਹ ਇਨਕਮ ਵੀ ਸਾਨੂੰ ਹੋਊਗੀ, ਸੀ ਐਨ ਜੀ ਜਿਹੜੀ ਆਊਗੀ ਉਹਦੇ ਵਿੱਚ ਸਾਨੂੰ ਕੁਝ ਪਰਸੈਂਟੇਜ ਆ ਜਿਹੜੀ ਕੰਪਨੀ ਉਹ ਸ਼ੇਅਰ ਵੀ ਦਊਗੀ, ਜਿਹਦੇ ਜਿਹੜਾ ਅਸੀਂ ਆਪਣੇ ਡਿਵੈਲਪਮੈਂਟ ਤੇ ਲਾਵਾਂਗੇ। ਤਾਂ ਮੈਨੂੰ ਲੱਗਦਾ ਵੀ ਉਹਦੇ ਵਿੱਚ ਜੇ ਅਸੀਂ ਕਾਮਯਾਬ ਹੋ ਗਏ ਤੇ ਉਹ ਟੈਂਡਰ ਮਤਲਬ ਸਿਰੇ ਚੜ੍ਹ ਗਿਆ, ਤਾਂ ਮੈਨੂੰ ਇਹ ਲੱਗਦਾ ਵੀ ਜਿਹੜਾ ਸਮਗੌਲੀ ਪਿੰਡ ਦੇ ਵਿੱਚ ਪਲਾਂਟ ਲੱਗਿਆ ਲਾਉਣਾ ਉਹ ਵੀ ਕਾਮਯਾਬ ਹੋ ਜਾਊਗਾ ਤੇ ਬਹੁਤ ਜਲਦੀ ਹੈ ਜਿਹੜੀ ਉਹ ਕੰਪਨੀਆਂ ਨੇ ਜਿਹੜੀਆਂ ਉਹ ਲਾ ਦੇਣਗੀਆਂ।
ਵਿਧਾਇਕ ਸਾਹਿਬ, ਇੱਥੇ ਬਹੁਤ ਸਾਰੇ ਰਾਜਨੀਤਿਕ ਨੁਮਾਇੰਦੇ ਵੀ ਆਏ, ਬਹੁਤ ਸਾਰੇ ਪੋਲੀਟੀਸ਼ੀਅਨ ਵੀ ਆਏ, ਪਰ ਜਿਹੜਾ ਲੋਕਾਂ ਦਾ ਸਟੈਂਡ ਸੀਗਾ, ਤਾਲਾ ਕਿਸੇ ਵੀ ਕੀਮਤ 'ਚ ਨਹੀਂ ਖੋਲਾਂਗੇ।
ਸਰ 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 ਮੈਂ ਇੱਕ ਪੁੱਛਦੀ ਹਾਂ।
ਤੁਹਾਡੇ ਆਉਣ ਤੋਂ ਬਾਅਦ ਤੁਹਾਡੀ ਗੱਲ ਤੇ ਫੁੱਲ ਚੜਾਇਆ, ਕਿਸ ਤਰ੍ਹਾਂ?
ਦੇਖੋ, ਇੱਕ ਤਾਂ ਮੇਰੀ ਗੱਲ ਸੁਣ ਲਓ, ਮੈਂ ਸੇਵਾਦਾਰ ਬਣ ਕੇ ਆਇਆ, ਮੈਂ ਪੋਲੀਟੀਸ਼ੀਅਨ ਨਹੀਂ ਬਣ ਕੇ ਆਇਆ, ਨਾ ਮੈਂ ਐਮਐਲਏ ਬਣ ਕੇ ਆਇਆ। ਦੂਸਰੀ ਗੱਲ ਇਹ ਹੈ ਵੀ ਮੇਰਾ ਥੋੜ੍ਹਾ ਜਿਹਾ ਇਹ ਹੈ ਵੀ ਮੈਂ ਜਦੋਂ ਮੈਂ ਪਬਲਿਕ ਵਿੱਚ ਜਾਂਦਾ, ਮੈਂ ਜਿੰਨਾ ਕੰਮ ਹੋ ਸਕਦਾ, ਜੇ ਅੱਜ ਕੰਮ ਨਾ ਹੋ ਸਕਦਾ ਹੋਇਆ, ਮੈਂ ਮਾਫੀ ਮੰਗਣੀ ਸੀ ਇੱਥੇ ਆ ਕੇ ਵੀ ਯਾਰ ਮੈਂ ਕੰਮ ਨਹੀਂ ਕਰਾ ਸਕਦਾ ਹੈਗਾ, ਤੁਸੀਂ ਧਰਨੇ ਤੇ ਬੈਠਣਾ ਬੈਠੇ ਰਹੋ, ਨਹੀਂ ਬੈਠਣਾ ਤੁਹਾਡੀ ਮਰਜ਼ੀ, ਜੇ ਉੱਠ ਖੜੋ ਤਾਂ।